ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਨੇ ਇੱਕ ਬਹੁਤ ਵੱਡੇ ਹਾਦਸੇ ਦਾ ਸਾਹਮਣਾ ਕੀਤਾ, ਜਿੱਥੇ ਭਾਰੀ ਮੀਂਹ ਨੇ ਲੋਕਾਂ ਦੇ ਪਿੰਡ, ਖੇਤ ਅਤੇ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਤੇ ਇਸ ਮੁਸ਼ਕਿਲ ਸਮੇਂ ਵਿੱਚ ਬਹੁਤ ਸਾਰੇ ਲੋਕ ਹੀਰੋ ਬਣ ਕੇ ਲੋਕਾਂ ਦੇ ਨਾਲ ਖੜ੍ਹੇ ਤੇ ਉਹਨਾਂ ਨਾਲ ਮਾੜੇ ਟਾਈਮ 'ਚ ਉਹਨਾਂ ਦਾ ਟਾਈਮ ਲੰਘਾਉਣ ਲਈ ਹੈਲਪ ਕੀਤੀ। ਚਲੋ ਆਪਾਂ ਜਾਣਦੇ ਹਾਂ ਇਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਪੰਜਾਬ ਨੂੰ ਥੱਲੇ ਡਿੱਗਣ ਨਹੀਂ ਦਿੱਤਾ ਤੇ ਜਿਹੜੇ ਲੋਕ ਡਿੱਗ ਗਏ ਸੀ ਉਹਨਾਂ ਨੂੰ ਚੱਕਣ 'ਚ ਬਹੁਤ ਜ਼ਿਆਦਾ ਹੈਲਪ ਕੀਤੀ। ਪਹਿਲਾ ਨਾਮ ਹੈ mankirat aulakh. ਇਹ ਬੰਦੇ ਨੇ ਫਾਈਨੈਂਸ਼ੀਅਲੀ ਜਿਹੜੀਆਂ ਹੈਲਪ ਕੀਤੀ ਹੈ ਜਾਂ ਜੋ ਵੀ ਯੋਗਦਾਨ ਪਾਇਆ, ਉਹਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ, ਪਰ ਜਿਹੜਾ ਇਹ ਬੰਦਾ ਖੁਦ ਚੱਲ ਕੇ ਫਿਜ਼ੀਕਲੀ ਪ੍ਰੈਜ਼ੈਂਟ ਹੋ ਕੇ ਲੋਕਾਂ ਦੇ ਵਿੱਚ ਵੜ ਕੇ ਜਿਹੜੀ ਇਹਨੇ ਹੈਲਪ ਕੀਤੀ ਆ, ਉਹ ਸਭ ਤੋਂ ਵੱਡੀ ਹੈ। ਇਕੱਲੇ ਇਕੱਲੇ ਪਿੰਡ ਦਾ ਦੌਰਾ ਕੀਤਾ, ਜਿੱਥੇ ਸਭ ਤੋਂ ਵੱ ਨੁਕਸਾਨ ਹੋਇਆ ਸੀ ਸਭ ਤੋਂ ਵੱਡਾ, ਉੱਥੇ ਜਾ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਮੋਰਲੀ ਉੱਪਰ ਚੱਕ ਕੇ ਲੋਕਾਂ ਦੇ ਨਾਲ ਖੜ੍ਹ ਕੇ ਸਾਰੀਆਂ ਚੀਜ਼ਾਂ ਕਰਨੀਆਂ ਅਤੇ ਅੱਗੇ ਦੀ ਅੱਗੇ ਅਪਡੇਟ ਦੇਣਾ ਇੰਸਟਾਗ੍ਰਾਮ 'ਤੇ ਲਾਈਵ ਹੋ ਕੇ, ਜਿੱਥੇ ਲੋੜ ਸੀ ਉੱਥੇ ਮਤਲਬ ਹੈਲਪ ਭੇਜਣੀ ਜਾਂ ਮੰਗਣੀ ਜਾਂ ਲੋਕਾਂ ਨੂੰ ਅੱਗੇ ਦੀ ਅੱਗੇ ਜੋ ਵੀ ਐਨ ਜੀ ਓਸ ਨੇ ਜਾਂ ਹੋਰ ਹੈਲਪਿੰਗ ਸੈਂਟਰ ਨੇ ਉਹਨਾਂ ਨੂੰ ਇਤਲਾਹ ਕਰਨਾ, ਇਹ ਸਭ ਉਸ ਬੰਦੇ ਨੇ ਆਪ ਜਾ ਕੇ ਕੀਤਾ। ਅਤੇ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ ਤੁਹਾਨੂੰ ਭੰਡਣ ਵਾਲੇ ਬਹੁਤ ਹੁੰਦੇ ਆ, ਪਰ ਉਹ ਬੰਦੇ ਨੇ ਇੱਕ ਵਾਰ ਵੀ ਉਹ ਗੱਲਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਉਹ ਆਪਦਾ ਕੰਮ ਕਰਦਾ ਰਿਹਾ ਅਤੇ ਹੁਣ ਵੀ ਕਰ ਰਿਹਾ। ਇਹ ਹਾਦਸਾ ਇਹ ਨਹੀਂ ਕਿ ਲੰਘ ਗਿਆ, ਪਰ ਹਾਂ ਮਤਲਬ ਥੋੜ੍ਹਾ ਘੱਟ ਗਿਆ, ਲੋਕ ਥੋੜ੍ਹੇ ਜਿਹੇ ਇਹ ਚੀਜ਼ ਤੋਂ ਬਾਹਰ ਆ ਚੁੱਕੇ ਆ, ਪਰ ਉਹ ਬੰਦੇ ਨੇ ਮਤਲਬ ਹਰ ਜਗ੍ਹਾ ਜਾ ਕੇ ਐਵੇਂ ਮਤਲਬ ਸੈਲੀਬ੍ਰਿਟੀ ਹੋਣ ਤੋਂ ਬਾਅਦ ਵੀ ਉਹ ਆਮ ਲੱਗਦਾ ਸੀ ਇੱਕ ਬੰਦਾ, ਠੀਕ ਹੈ। ਅਤੇ ਉਸ ਤੋਂ ਬਾਅਦ ਸਾਰੀਆਂ ਹੈਲਪ ਕਰਨੀਆਂ, ਲੋਕਾਂ ਦੇ ਨਾਲ ਖੜ੍ਹਨਾ, ਆਪਦੇ ਆਪ ਨੂੰ ਲੋਕਾਂ ਦੇ ਬਰਾਬਰ ਸਮਝਣਾ, ਇਹ ਸਭ ਤੋਂ ਵੱਡਾ ਯੋਗਦਾਨ ਹੈ ਉਹ ਬੰਦੇ ਦਾ। ਅਤੇ ਗੱਲ ਕਰੀਏ ਫਾਈਨੈਂਸ਼ੀਅਲੀ ਦੀ, ਉਹਨੇ ਪੰਜ ਕਰੋੜ ਦਾ ਵੈਸੇ ਦਿੱਤਾ, ਸੌ ਟਰੈਕਟਰ ਦਿੱਤੇ, ਬਾਕੀ ਜਿਹੜੀਆਂ ਊਂ ਚੀਜ਼ਾਂ ਨੇ ਜਿਵੇਂ ਰਾਸ਼ਨ ਦੇਣਾ, ਮੈਡੀਕਲ ਚੀਜ਼ਾਂ ਪ੍ਰੋਵਾਈਡ ਕਰਨੀਆਂ, ਉਹ ਤਾਂ ਚਲੋ ਆਪਾਂ ਗਿਣ ਹੀ ਨਹੀਂ ਸਕਦੇ, ਪਰ ਇਹ ਬੰਦੇ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਯੋਗਦਾਨ ਇਹ ਬੰਦੇ ਦਾ। ਅਤੇ ਦੂਜਾ ਨਾਮ ਹੈ ਸਿਮਰਜੋਤ ਸਿੰਘ makkar. ਜ਼ਰੂਰੀ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਦੀ ਹੈਲਪ ਕਰਨੀ ਆ ਤਾਂ ਸਿਰਫ ਪੈਸੇ ਨਾਲ ਹੋ ਸਕਦੀ ਹੈ ਜਾਂ ਫਿਰ ਕਿਸੇ ਨੂੰ ਕੁਛ ਚੀਜ਼ ਦੇ ਕੇ ਜਾਂ ਰਾਸ਼ਨ ਜਾਂ ਮੈਡੀਕਲ, ਚਲੋ ਇਹ ਚੀਜ਼ਾਂ ਸਾਰੇ ਦੇ ਰਹੇ ਸੀ, ਪਰ ਉਹਨੇ ਆਪਣੇ ਕੰਮ ਨਾਲ ਇੰਨੀ ਜ਼ਿਆਦਾ ਹੈਲਪ ਕੀਤੀ ਨਾ, ਉਹਦੀ ਇੰਟਰਵਿਊਜ਼, ਉਹਦੀ ਵੀਡੀਓਜ਼ ਜੋ ਗਰਾਊਂਡ ਲੈਵਲ 'ਤੇ ਆ ਕੇ ਉਹਨੇ ਕੀਤਾ, ਪਾਣੀ 'ਚ ਖੜ੍ਹ ਕੇ ਲੋਕਾਂ ਦੇ ਨਾਲ ਜਾ ਜਾ ਕੇ, ਠੀਕ ਹੈ, ਮਤਲਬ ਜ਼ੀਰੋ ਲੈਵਲ 'ਤੇ ਆ ਕੇ, ਬਿਲਕੁਲ ਐਵੇਂ ਨਹੀਂ ਕਿ ਸਟੂਡੀਓ 'ਚ ਬਹਿ ਕੇ ਜੀ ਉਹ ਸਲਾਹ ਦੇ ਰਿਹਾ ਇਹ ਕਰਨਾ ਚਾਹੀਦਾ, ਨਹੀਂ ਨਹੀਂ, ਬਿਲਕੁਲ ਐਵੇਂ ਲੋਕਾਂ ਦੇ ਘਰਾਂ 'ਚ ਖੜ੍ਹ ਕੇ ਜਮਾਂ ਲੋਕਾਂ ਦੇ ਨਾਲ ਤੁਰ ਕੇ ਇਹ ਸਭ ਦੀ ਵੀਡੀਓਜ਼, ਇਹ ਫਲੱਡ ਦੀ ਵੀਡੀਓ ਜਾਂ ਹੜ੍ਹਾਂ ਦੀ ਵੀਡੀਓ ਜਾਂ ਲੋਕਾਂ ਦਾ ਜਿਹਦਾ ਵੀ ਨੁਕਸਾਨ ਹੋਇਆ ਉਹਨਾਂ ਦੀ ਵੀਡੀਓਜ਼ ਨੂੰ ਪੂਰੀ ਦੁਨੀਆ ਤੱਕ, ਮਤਲਬ ਜਿਹੜੇ ਵੀ ਲੋਕ ਇੰਟਰਸਟਿਡ ਸੀ ਉੱਥੇ ਤੱਕ ਪਹੁੰਚੀ। ਕਈ ਐਨ ਜੀ ਓਜ਼, ਵੋਲੰਟੀਅਰਸ ਉਹ ਵੀਡੀਓਜ਼ ਦੇਖ ਕੇ ਹੈਲਪ ਕਰਨ ਲਈ ਆਏ, ਠੀਕ ਹੈ। B B C international media ਤੱਕ ਇਹਨਾਂ ਦੀ ਵੀਡੀਓਜ਼ ਗਈਆਂ, ਜਿਸ ਕਰਕੇ ਮਤਲਬ ਇਹ ਹਾਦਸੇ ਨਾਲ ਲੜਨ ਲਈ ਆਪਾਂ ਨੂੰ ਹੋਰ ਜ਼ਿਆਦਾ ਹੈਲਪ ਮਿਲੀ, ਤਾਂ ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ। ਅਤੇ ਅਗਲਾ ਨਾਮ ਹੈ navreet sivia, ਜੋ akhar channel ਦੀ ਰਿਪੋਰਟਿੰਗ ਕਰਦਾ ਮੁੰਡਾ, ਉਹਦਾ ਯੋਗਦਾਨ ਵੀ ਬਹੁਤ ਆ। ਮਤਲਬ ਇਹ ਨਹੀਂ ਕਿ ਇਸ ਹਾਦਸੇ ਦੇ ਵਿੱਚ ਵੈਸੇ ਵੀ ਉਹ ਮਤਲਬ ਪੰਜਾਬ ਦੇ ਕਈ ਮੁੱਦਿਆਂ ਨੂੰ ਚੱਕਦਾ, ਮਤਲਬ ਹਰ ਲੋ ਮਤਲਬ ਜਮਾਂ ਜੜ੍ਹਾਂ 'ਚ ਜਾ ਕੇ, ਮਤਲਬ ਪ੍ਰੋਬਲਮ ਦੀਆਂ ਜੜ੍ਹਾਂ 'ਚ ਜਾ ਕੇ ਉਹ ਬੰਦਾ ਉਹ ਪ੍ਰੋਬਲਮ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ। ਅਤੇ ਇਸ ਵਾਰ ਵੀ ਜਿਹੜੇ ਜਮਾਂ ਪੀੜਤ ਲੋਕ ਸੀਗੇ, ਮਤਲਬ ਆਪਦੇ ਪਿੰਡ ਤੋਂ ਪਿੰਡ ਤੋਂ ਸ਼ੁਰੂ ਕੀਤਾ ਉਹ ਬੰਦੇ ਨੇ, ਠੀਕ ਹੈ, ਅਤੇ ਜਮਾਂ ਜਿਹੜੇ ਪੀੜਤ ਲੋਕ ਸੀਗੇ ਉਹਨਾਂ ਤੋਂ, ਅਤੇ ਜਿਹੜੀ ਆਪਾਂ ਦੇਖ ਰਹੇ ਸੀ ਉਹ ਬਾਬੇ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਉਹ ਵੀ ਨਵਰੀਤ ਨੇ ਕੀਤੀ ਸੀ। ਅਤੇ ਬਾਕੀ ਹੋਰ ਵੀ ਮਤਲਬ ਜਿਹੜੇ ਮੇਨ ਮੇਨ ਕੰਮ ਨੇ ਜਿਹੜੇ ਸਾਹਮਣੇ ਆ ਰਹੇ ਨੇ, ਉਹਨਾਂ ਨੇ ਆਪਦੇ ਕੰਮ ਨਾਲ ਇਹ ਚੀਜ਼ ਤੋਂ ਬਾਹਰ ਆਉਣ ਲਈ ਪੂਰੇ ਪੰਜਾਬ ਦੀ ਹੈਲਪ ਕੀਤੀ ਹੈ। ਜਿਹੜੀ ਊਂ ਫਾਈਨੈਂਸ਼ੀਅਲੀ ਕਰਨੀ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ, ਜਾਂ ਜਿਹੜੀ ਅੰਡਰ ਦਾ ਟੇਬਲ ਹੈ, ਉਹ ਚੀਜ਼ਾਂ ਦਾ ਚਲੋ ਆਪਾਂ ਗਿਣ ਵੀ ਨਹੀਂ ਸਕਦੇ ਅਤੇ ਆਪਾਂ ਨੂੰ ਪਤਾ ਵੀ ਨਹੀਂ ਹੈ, ਪਰ ਇਹ ਸਭ ਚੀਜ਼ਾਂ ਬਹੁਤ ਮੈਟਰ ਕਰਦੀਆਂ। ਤੁਹਾਡੀ ਵੀਡੀਓ, ਇੱਕ ਵੀਡੀਓ ਅੱਜ ਬਣਾਈ ਜਮਾਂ ਉਸ ਗਰਾਊਂਡ ਲੈਵਲ ਤੋਂ, ਚਾਹੇ ਨਵਰੀਤ ਨੇ ਬਣਾਈ ਚਾਹੇ makkar ਸਾਹਿਬ ਨੇ ਬਣਾਈ, ਤਾਂ ਉਹ ਕਿੱਥੇ ਤੱਕ ਜਾਂਦੀ ਹੈ, ਪੂਰੀ ਦੁਨੀਆ 'ਚ ਜਾਂਦੀ ਹੈ, ਅਤੇ ਜਿਹੜਾ ਚਾਹਵਾਨ ਹੁੰਦਾ ਹੈਲਪ ਕਰਨ ਵਾਲਾ ਹੈ ਨਾ, ਉਹਦੇ ਤੱਕ ਪਹੁੰਚਦੀ ਹੈ, ਫਿਰ ਹੋਰ ਹੈਲਪ ਆਉਂਦੀ ਹੈ। ਐਵੇਂ ਹੀ ਮਤਲਬ ਇਹੋ ਜਿਹੇ ਹਾਦਸਿਆਂ ਤੋਂ ਬਾਹਰ ਆਇਆ ਜਾ ਸਕਦਾ, ਕਿਉਂਕਿ ਇੱਕ ਬੰਦਾ ਮਤਲਬ ਆਪਦੇ ਲੈਵਲ 'ਤੇ ਕੰਮ ਜ਼ਰੂਰ ਕਰ ਸਕਦਾ, ਪਰ ਜਿੰਨਾ ਚਿਰ ਉਹਦੇ ਨਾਲ ਲੋਕ ਨਹੀਂ ਜੁੜਨਗੇ ਉਨਾ ਚਿਰ ਮਤਲਬ ਉਹ ਚੀਜ਼ ਤੋਂ ਬਾਹਰ ਨਹੀਂ ਆ ਆਇਆ ਜਾ ਸਕਦਾ ਇਕੱਲੇ ਬੰਦੇ ਤੋਂ। ਤਾਂ ਇਨ ਇਹਨਾਂ ਬੰਦਿਆਂ ਨੇ, ਇਹਨਾਂ ਦੋ ਰਿਪੋਰਟਰਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਕਿ ਬਾਹਰਲੇ ਲੋਕਾਂ ਨੂੰ, ਵੱਡੇ ਐਨ ਜੀ ਓਜ਼ ਨੂੰ ਜਾਂ ਇੰਟਰਨੈਸ਼ਨਲ ਮੀਡੀਆ ਤੱਕ ਇਹ ਗੱਲਾਂ ਪਹੁੰਚਾਉਣਾ, ਤਾਂ ਇਹਨਾਂ ਦੋਨਾਂ ਬੰਦਿਆਂ ਦਾ ਬਹੁਤ ਵੱਡਾ ਹੱਥ ਹੈ। ਅਗਲਾ ਨਾਮ ਹੈ anmol kwatra। ਤੁਹਾਨੂੰ ਪਤਾ ਉਹ ਵੀਰਾ ਪਹਿਲਾਂ ਤੋਂ ਹੀ ਮੈਡੀਕਲ ਲੈਵਲ 'ਤੇ ਪੰਜਾਬ ਦੀ ਬਹੁਤ ਜ਼ਿਆਦਾ ਹੈਲਪ ਕਰਦਾ, ਜਿਹਨੂੰ ਵੀ ਲੋੜ ਹੁੰਦੀ ਹੈ ਮੈਡੀਕਲ ਲਈ ਜਾਂ ਫਾਈਨੈਂਸ਼ੀਅਲੀ ਵੀ ਕਈ ਵਾਰ ਕਰ ਦਿੰਦਾ, ਪਰ ਮੋਸਟਲੀ ਉਹ ਮੈਡੀਕਲ ਜ਼ਿਆਦਾ, ਮਤਲਬ ਮੈਡੀਕਲ ਦੇ ਹੈਲਥ ਹੈਲਥ ਦੇ ਰਿਲੇਟਡ ਜ਼ਿਆਦਾ ਜੋ ਵੀ ਲੋਕ ਪੀੜਤ ਹੁੰਦੇ ਉਹਨਾਂ ਦੀ ਹੈਲਪ ਕਰ ਦਿੰਦਾ। ਤਾਂ ਇਸ ਦੇ ਵਿੱਚ ਵੀ ਉਹਨੇ ਗਿਆਰਾਂ ਸੌ ਪਿੰਡਾਂ ਦੇ ਵਿੱਚ ਮੈਡੀਕਲ ਚੈੱਕਅਪ ਲਗਾਏ, ਮੈਡੀਕਲ ਕੈਂਪ ਲਗਾਏ, ਜਿੱਥੇ ਕਿ ਉਹਨੇ ਮਤਲਬ ਮੈਡੀਕਲ ਕਿਟਸ ਪ੍ਰੋਵਾਈਡ ਕੀਤੀਆਂ, ਇਕੱਲੇ ਇਕੱਲੇ ਬੰਦੇ ਦਾ ਚੈੱਕਅਪ, ਜੋ ਵੀ ਪੀੜਤ ਸੀ ਜਿਨ੍ਹਾਂ ਦੇ ਘਰ ਗਿਰ ਗਏ ਸੀ ਜਾਂ ਜਾਂ ਪਾਣੀ ਕਰਕੇ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਸੀ, ਜਾਂ ਮੈਡੀਸਨਸ ਪ੍ਰੋਵਾਈਡ ਕਰਨੀਆਂ, ਕੋਈ ਬਜ਼ੁਰਗ ਬੰਦਾ, ਕੋਈ ਬੱਚਾ, ਜੋ ਵੀ ਹੈ, ਜਿਵੇਂ ਦੀ ਵੀ ਹੈਲਪ, ਮਤਲਬ ਮੈਡੀਕਲ ਲੈਵਲ 'ਤੇ ਜਿੰਨੀ ਵੀ ਹੈਲਪ ਹੋ ਸਕੀ ਸੀ, ਹੋ ਸਕਦੀ ਸੀ, ਉਹ ਅਨਮੋਲ ਵੀਰੇ ਨੇ ਕੀਤੀ ਹੈ। ਅਤੇ ਆਪ ਖੁਦ ਗਰਾਊਂਡ ਲੈਵਲ 'ਤੇ ਆ ਕੇ ਜਿਹੜੀਆਂ ਚੀਜ਼ਾਂ ਕੀਤੀਆਂ ਉਹ ਤਾਂ ਅੱਡ ਨੇ, ਅਤੇ ਜਿਹੜੀਆਂ ਫਾਈਨੈਂਸ਼ੀਅਲੀ ਮਤਲਬ ਸਾਰਿਆਂ ਵਾਂਗੂ ਹੀ ਫਾਈਨੈਂਸ਼ੀਅਲੀ ਜਿਹੜੀਆਂ ਚੀਜ਼ਾਂ ਕੀਤੀਆਂ ਉਹ ਵੀ ਅੱਡ ਨੇ। ਤੁਹਾਨੂੰ ਕਦੇ ਵੀ ਮੈਡੀਕਲ ਦੀ ਹੈਲਪ ਦੀ ਲੋੜ ਪਊਗੀ ਤਾਂ ਤੁਹਾਨੂੰ ਖੁਦ ਜਾਣਾ ਪੈਂਦਾ ਹੋਸਪਿਟਲ ਜਾਂ ਯੇ ਵੋ, ਬਟ ਉਹ ਬੰਦੇ ਨੇ ਮਤਲਬ ਲੋਕਾਂ ਦੇ ਗੋਡੇ ਗੋਡੇ ਤੱਕ ਪਾਣੀ ਖੜ੍ਹਾ ਸੀ ਅਤੇ ਉੱਥੇ ਮੈਡੀਕਲ ਟੀਮਸ ਨੂੰ ਭੇਜਿਆ, ਖੁਦ ਆਪ ਗਿਆ ਅਤੇ ਬਹੁਤ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ ਮੈਡੀਕਲ ਦੇ ਲੈਵਲ 'ਤੇ। ਤਾਂ ਇਹ ਵੀਰੇ ਦਾ ਵੀ ਬਹੁਤ ਜ਼ਿਆਦਾ ਵੱਡਾ ਹੱਥ ਹੈ ਕਿ ਲੋਕ ਜਿਹੜੇ ਪੀੜਤ ਸੀਗੇ ਉਹਨਾਂ ਦੀ ਉਹਨਾਂ ਦੀ ਮਤਲਬ ਹੈਲਥ ਦਾ ਧਿਆਨ ਰੱਖਣਾ ਅਤੇ ਲੋਕਾਂ ਨੂੰ ਹੋਰ ਬਿਮਾਰ ਨਾ ਹੋਣ ਦੇਣਾ, ਮੋਰਲੀ ਅਤੇ ਫਿਜ਼ੀਕਲੀ ਸਭ ਕੁਛ ਹੈਲਪ ਹੁੰਦੀ ਹੈ ਇਹ ਚੀਜ਼ਾਂ ਨਾਲ। ਤਾਂ ਇਹ ਵੀਰੇ ਦਾ ਵੀ ਬਹੁਤ ਜ਼ਿਆਦਾ ਵੱਡਾ ਹੱਥ ਹੈ। ਅਤੇ ਅਗਲਾ ਨਾਮ ਜਿਹੜਾ ਸਭ ਤੋਂ ਵੱਧ ਦਿਖਿਆ ਇਹਨਾਂ ਤੋਂ ਬਾਅਦ, ਮਤਲਬ ਮੋਸਟਲੀ ਦਿਖਿਆ Resham Anmol, ਉਹ ਵੀਰੇ ਨੇ ਮਤਲਬ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਮਤਲਬ ਰਾਸ਼ਨ ਪ੍ਰੋਵਾਈਡ ਕੀਤਾ ਅਤੇ ਲੋਕਾਂ ਨਾਲ ਗੱਲਾਂ ਕੀਤੀਆਂ, ਹੈ ਨਾ। ਮਤਲਬ ਐਵੇਂ ਹੁੰਦਾ ਨਾ ਕਿ ਦੁੱਖ ਜਦੋਂ ਤੁਸੀਂ ਕਿਸੇ ਨਾਲ ਸਾਂਝਾ ਕਰਦੇ ਹੋ ਤਾਂ ਉਹ ਬਹੁਤ ਘੱਟ ਜਾਂਦਾ। ਤਾਂ ਉਹ ਅਨਮੋਲ ਨੇ ਇਹ ਜਾ ਜਾ ਕੇ ਚੀਜ਼ਾਂ ਕੀਤੀਆਂ ਨੇ, ਲੋਕਾਂ ਦੇ ਘਰੇ ਬਹਿ ਕੇ ਉਹਨਾਂ ਨਾਲ ਗੱਲਬਾਤ ਕੀਤੀ, ਸਾਰਾ ਮਤਲਬ ਜੋ ਵੀ ਸਿਚੁਏਸ਼ਨ ਸੀ ਉਹਨਾਂ ਨਾਲ ਸਲਾਹ ਕੀਤੀ ਅਤੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਨਹੀਂ ਕੋਈ ਗੱਲ ਨਹੀਂ, ਇਹ ਚੀਜ਼ਾਂ ਹੋ ਜਾਂਦੀਆਂ, ਜੋ ਵੀ ਜਿਵੇਂ ਦੀ ਵੀ ਉਹਨਾਂ ਦੀ ਗੱਲ ਹੋਈ ਹੈ। ਅਤੇ ਉਹ ਰਾਸ਼ਨ ਪ੍ਰੋਵਾਈਡ ਕਰਦਾ, ਮਤਲਬ ਰਾਸ਼ਨ ਵੰਡਦਾ ਹੀ ਮੈਨੂੰ ਵੱਧ ਦਿਖਿਆ, ਤਾਂ ਉਹ ਵੀਰੇ ਦਾ ਵੀ ਬਹੁਤ ਜ਼ਿਆਦਾ ਵੱਡਾ ਹੱਥ ਹੈ। ਅਗਲਾ ਨਾਮ ਆ jass bajwa. ਜਦੋਂ ਇਹ ਕੰਮ ਸ਼ੁਰੂ ਹੋਇਆ ਸੀ, ਹੜ੍ਹ ਆਉਣੇ ਸ਼ੁਰੂ ਹੋਏ ਸੀ, ਲੋਕਾਂ ਦੇ ਘਰਾਂ 'ਚ ਖੇਤਾਂ 'ਚ ਪਾਣੀ ਵੜ ਚੁੱਕਿਆ ਸੀ, ਮਤਲਬ ਹਜੇ ਇੱਕ ਦੋ ਦਿਨ ਦਾ ਹੀ ਕੰਮ ਸੀ, ਮਤਲਬ ਪਹਿਲੇ ਦਿਨ ਲਾ ਮੰਨ ਲਓ ਪਹਿਲੇ ਦਿਨ ਹੀ ਇਹ ਸ਼ੁਰੂ ਹੋਇਆ ਸੀ। ਤਾਂ ਸਭ ਤੋਂ ਪਹਿਲਾਂ ਬੰਦਾ ਉਹ jass bajwa ਸੀ ਜਿਹੜਾ ਵੀਡੀਓਜ਼ ਦੇ ਵਿੱਚ ਦਿਖ ਰਿਹਾ ਸੀ, ਜਾਂ ਫਿਰ ਉਹਨੇ ਆਪ ਵੀਡੀਓਜ਼ ਪਾਉਣੀ ਸ਼ੁਰੂ ਕੀਤੀਆਂ ਸੀ ਜਿੱਥੋਂ ਲੋਕਾਂ ਨੂੰ ਜ਼ਿਆਦਾਤਰ ਪਤਾ ਲੱਗਿਆ ਕਿ ਮਤਲਬ ਕਿਹੜੇ ਪਿੰਡਾਂ 'ਚ ਕਿਹੜੇ ਏਰੀਏ 'ਚ ਪਾਣੀ ਜ਼ਿਆਦਾ ਆ ਚੁੱਕਿਆ। ਤਾਂ ਸਭ ਤੋਂ ਪਹਿਲਾਂ ਮਤਲਬ ਇਹ ਕੰਮ ਦਾ ਮੋਢੀ, ਮਤਲਬ ਜਿੱਥੋਂ ਸ਼ੁਰੂ ਹੋਈਆਂ ਚੀਜ਼ਾਂ, ਮੈਨੂੰ ਲੱਗਦਾ ਉਹ jass bajwa ਸੀਗਾ। jass bajwa ਨੇ ਕੀ ਕੀਤਾ ਕਿ ਮਤਲਬ ਬਹੁਤ ਸਾਰੇ ਔਰਗਨਾਈਜੇਸ਼ਨ ਨਾਲ ਕਨੈਕਟ ਕੀਤਾ ਅਤੇ ਡੋਨੇਸ਼ਨਸ ਕਲੈਕਟ ਕੀਤੀਆਂ ਆਪਦੇ ਲੋਕਲਸ ਨਾਲ ਜਾ ਕੇ ਸ਼ੁਰੂ 'ਚ, ਕਿਉਂਕਿ ਸਟਾਰਟਿੰਗ ਦੇ ਵਿੱਚ ਤਾਂ ਕੋਈ ਹੈਲਪ ਨਹੀਂ ਪਹੁੰਚ ਰਹੀ ਸੀ ਕਿਉਂਕਿ ਲੋਕਾਂ ਨੂੰ ਹਜੇ ਇੰਨਾ ਨਹੀਂ ਪਤਾ ਸੀਗਾ। ਅਤੇ ਇਹ ਅਤੇ ਵੀਰੇ ਨੇ ਬਹੁਤ ਸਹੀ ਕੰਮ ਕੀਤਾ। ਤਾਂ ਜਦੋਂ ਸਭ ਤੋਂ ਜ਼ਿਆਦਾ ਹੈਲਪ ਕਰਨ ਦੀ ਲੋੜ ਸੀ, ਲੋਕਾਂ ਦੇ ਘਰਾਂ 'ਚ ਜਾ ਕੇ ਜਾਂ ਲੋਕਾਂ ਦੇ ਹਾਲ ਹਾਲ ਨੂੰ ਪੁੱਛ ਕੇ ਉਹਨਾਂ ਦੇ ਨਾਲ ਖੜ੍ਹਨ ਦੀ ਲੋੜ ਸੀ, ਤਾਂ ਸਭ ਤੋਂ ਪਹਿਲਾਂ jass bajwa ਉੱਥੇ ਸੀ। ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਮਤਲਬ ਫਾਈਨੈਂਸ਼ਲੀ ਜਾਂ ਕਿਸੇ ਹੋਰ ਚੀਜ਼ ਦੇ ਤਰੀਕੇ ਨਾਲ ਬਹੁਤ ਜ਼ਿਆਦਾ ਹੈਲਪ ਕੀਤੀ, ਪਰ ਉਹ ਆਪ ਸਾਹਮਣੇ ਨਹੀਂ ਆਏ ਕਿਉਂਕਿ ਹੈਲਪ ਕਰਨ ਦਾ ਤਰੀਕਾ ਅਲ ਅਲੱਗ ਅਲੱਗ ਹੁੰਦਾ ਸਭ ਦਾ। ਜਿਵੇਂ ਅਕਸ਼ੇ ਕੁਮਾਰ ਨੇ ਪੰਜ ਕਰੋੜ ਡੋਨੇਸ਼ਨ 'ਚ ਦਿੱਤਾ, ਐਮੀ ਵਿਰਕ ਨੇ ਬਹੁਤ ਸਾਰੇ ਘਰ ਰੀਬਿਲਡ ਕਰਕੇ ਦਿੱਤੇ ਜਿਨ੍ਹਾਂ ਦੇ ਘਰ ਢਹਿ ਗਏ ਸੀ ਜਾਂ ਪਾਣੀ ਕਰਕੇ ਤੇੜਾਂ, ਜੋ ਵੀ ਜਿਵੇਂ ਦਾ ਵੀ ਨੁਕਸਾਨ ਹੋਇਆ ਉਹ ਨੁਕਸਾਨ ਦੀ ਭਰਪਾਈ ਐਮੀ ਵਿਰਕ ਨੇ ਕੀਤੀ। sonu sood ਆਇਆ, ਉਹਨੇ ਅਪਾਰਟਮੈਂਟਸ ਰੀ ਮਤਲਬ ਰੀਸੈਂਟ ਜੋ ਚੀਜ਼ਾਂ ਖਰਾਬ ਹੋਈਆਂ ਸੀ ਜਾਂ <clears throat> ਛੋਟੇ ਛੋਟੇ ਅਪਾਰਟਮੈਂਟਸ ਬਣਾਏ ਕਿ ਲੋਕ ਘੱਟੋ ਘੱਟ ਮਤਲਬ ਝੁੱਗੀ ਝੋਪੜਿਆਂ 'ਚ ਜਾਂ ਵੈਸੇ ਕੈਂਪ 'ਚ ਨਾ ਰਹਿਣ, ਉਹਨਾਂ ਨੂੰ ਮਤਲਬ ਇੱਕ ਟੈਂਪਰੇਰੀ ਅਪਾਰਟਮੈਂਟਸ ਬਣਾ ਕੇ ਦਿੱਤੇ, ਫੂਡ, ਰਾਸ਼ਨ, ਇਹ ਸਭ ਮੈਡੀਕਲ ਚੀਜ਼ਾਂ ਸਭ ਬਹੁਤ ਸਾਰੀ ਚੀਜ਼ਾਂ ਕੀਤੀਆਂ। ਉੱਥੇ ਹੀ ਸਰਤਾਜ ਫਾਊਂਡੇਸ਼ਨ, ਸਰਤਾਜ ਭਾਜੀ ਦੀ ਫਾਊਂਡੇਸ਼ਨ ਹੈ, ਉਹਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ। ਅਤੇ karan aujla ਨੇ ਉਹ ਬੋਟਸ ਪ੍ਰੋਵਾਈਡ ਕੀਤੀਆਂ ਜੋ ਮਤਲਬ ਇੱਥੇ ਲੋਕਲੀ ਜਾਂ ਇੰਡੀਆ ਮਤਲਬ ਪੰਜਾਬ ਦੇ ਨੇੜੇ ਤੇੜੇ ਨਹੀਂ ਮਿਲ ਰਹੀਆਂ ਸੀ। ਉਹਨੇ ਮਤਲਬ ਸੁਣਿਆ ਸੀ ਆਪਾਂ ਸਾਰਿਆਂ ਨੇ ਕਿ ਕੋਲਕਾਤਾ ਤੋਂ ਨਾਲ ਦੀ ਨਾਲ ਪ੍ਰੋਵਾਈਡ ਕਰਕੇ ਕੀਤੀ। ਤਾਂ ਸਾਰਿਆਂ ਦਾ ਹੀ ਯੋਗਦਾਨ ਬਹੁਤ ਵੱਡਾ ਹੈ। ਬਸ ਇਹ ਹੈ ਕਿ ਕਈਆਂ ਮਤਲਬ ਹ ਹਰ ਹਰ ਇੱਕ ਹਰ ਇੱਕ ਬੰਦੇ ਦਾ ਯੋਗਦਾਨ ਕਰਨ ਦਾ ਤਰੀਕਾ ਅਲੱਗ ਅਲੱਗ ਹੈ ਅਤੇ ਇਹ ਸਾਰਿਆਂ ਨੇ ਇਕਜੁੱਟ ਹੋ ਕੇ ਪੰਜਾਬ ਨੂੰ ਇਸ ਹਾਦਸੇ ਤੋਂ ਉੱਭਰਨ ਲਈ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਹਜੇ ਵੀ ਉਹ ਚੀਜ਼ਾਂ ਚੱਲ ਰਹੀਆਂ ਨੇ, ਬਟ ਹਾਂ ਬਹੁਤ ਮਤਲਬ ਬਹੁਤ ਲੈਵਲ ਤੱਕ ਘੱਟ ਚੁੱਕੀਆਂ ਨੇ। ਹਜੇ ਵੀ ਲੋਕ ਪੀੜਤ ਨੇ, ਹਜੇ ਵੀ ਲੋਕ ਹੈਲਪ ਕਰ ਰਹੇ ਨੇ, ਇਹੀ ਸਭ ਲੋਕ ਜਾਂ ਹੋਰ ਵੀ ਬਹੁਤ ਲੋਕ ਨਵੇਂ ਜੁੜ ਰਹੇ ਨੇ ਜੋ ਹੈਲਪ ਕਰ ਰਹੇ ਨੇ। ਪਰ ਗੱਲ ਸੋਚਣ ਵਾਲੀ ਇਹ ਹੈ ਕਿ ਹੋ ਸਕਦਾ ਕਿ ਨੋਰਮਲ ਦਿਨਾਂ 'ਤੇ, ਮਤਲਬ ਜਦੋਂ ਜ਼ਿੰਦਗੀ ਪੰਜਾਬ 'ਚ ਜਾਂ ਪੰਜਾਬ ਦੇ ਹਾਲਾਤ ਜਮਾਂ ਨੋਰਮਲ ਹੋਣ, ਇਹੀ ਰਿਪੋਰਟਰ ਜਾਂ ਕੋਈ ਵੀ ਜਾਂ ਕੋਈ ਵੀ ਸਿੰਗਰ ਜਾਂ ਕੋਈ ਵੀ ਬੰਦਾ ਇੱਕ ਦੂਜੇ ਨੂੰ ਹੈ ਨਾ, ਮਤਲਬ ਕੁਛ ਉਹਨਾਂ 'ਚ ਮਨ ਮੁਟਾਵ ਹੋਵੇ ਜਾਂ ਕੋਈ ਰਾਈਵਲਰੀ ਚੱਲਦੀ ਹੋਵੇ ਜਾਂ ਕੁਛ ਵੀ ਹੈ, ਮਤਲਬ ਕੰਮ ਦੇ ਲੈਵਲ 'ਤੇ ਹੋ ਸਕਦਾ। ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਜਾਂ ਮਤਲਬ ਭੀੜ ਪੈਂਦੀ ਹੈ ਕੋਈ ਪੰਜਾਬ 'ਤੇ, ਉਦੋਂ ਇਹ ਸਭ ਇਕੱਠੇ ਹੋ ਜਾਂਦੇ ਆ। ਇਹੀ ਪੰਜਾਬ ਦੀ ਬਹੁਤ ਖੂਬਸੂਰਤ ਗੱਲ ਹੈ। ਹੋਰ ਵੀ ਲੋਕਾਂ ਨੇ ਆਪਦੇ ਆਪਦੇ ਲੈਵਲ 'ਤੇ ਬਹੁਤ ਜ਼ਿਆਦਾ ਹੈਲਪ ਕੀਤੀ। ਕੋਈ ਆਮ ਲੋਕ ਕੋਈ ਆਮ ਲੋਕ ਮਤਲਬ ਆਮ ਮੁੰਡੇ ਜਾਂ ਯੂਥ ਜਾਂ ਜੋ ਵੀ ਬਜ਼ੁਰਗ ਲੋਕ, ਜੋ ਵੀ ਮਤਲਬ ਕਰ ਸਕਦੇ ਸੀ ਉਹਨਾਂ ਨੇ ਕੀਤਾ। ਕੋਈ ਇਕੱਠੇ ਹੋ ਕੇ ਮਤਲਬ ਸਿਰਫ ਫਿਜ਼ੀਕਲੀ ਹੈਲਪ ਕਰ ਰਿਹਾ ਸੀ, ਕੋਈ ਸੋਸ਼ਲ ਮੀਡੀਆ 'ਤੇ ਆ ਕੇ ਆਵਾਜ਼ ਉਠਾ ਰਿਹਾ ਸੀ। ਮਤਲਬ ਸਾਰਿਆਂ ਨੇ ਇਕਜੁੱਟ ਹੋ ਕੇ ਇਹ ਹਾਦਸੇ ਤੋਂ ਉੱਭਰਨ ਲਈ ਪੂਰੇ ਪੰਜਾਬ ਦੀ ਹੈਲਪ ਕੀਤੀ ਹੈ। ਉਹਨਾਂ ਪਰਿਵਾਰਾਂ ਦੀ ਜਿਨ੍ਹਾਂ ਦੀ ਕੋਈ ਹੋਪ ਨਹੀਂ ਸੀ ਜਾਂ ਅੱਗੇ ਪਿੱਛੇ ਨਹੀਂ ਸੀ ਕੋਈ, ਜਿਨ੍ਹਾਂ ਨੇ ਮਿਹਨਤ ਕਰਕੇ ਆਪਦਾ ਪੂਰਾ ਘਰ ਖੜ੍ਹਾ ਕੀਤਾ ਸੀ ਅਤੇ ਅੱਖਾਂ ਦੇ ਸਾਹਮਣੇ ਡਿੱਗ ਗਿਆ, ਅਤੇ ਉਹਨਾਂ ਨਾਲ ਦੁੱਖ ਵੰਡਾਉਣਾ, ਚਲੋ ਘਰ ਬਣਾਉਣ ਦੀ ਜਾਂ ਹੋਰ ਪੈਸੇ ਦੇਣ ਵਾਲੀ ਗੱਲ ਤਾਂ ਅੱਡ ਗੱਲ ਹੈ, ਪਰ ਉਹਨਾਂ ਦੇ ਨਾਲ ਖੜ੍ਹਨਾ ਉਸ ਟਾਈਮ, ਕਿਉਂਕਿ ਕਹਿੰਦੇ ਆ ਨਾ ਕਿ ਦੁੱਖ ਵੰਡਣ 'ਤੇ ਅੱਧਾ ਹੋ ਜਾਂਦਾ। ਤਾਂ ਇਹ ਸਾਰੇ ਬੰਦੇ ਬਹੁਤ ਜਿਹੜੇ ਗਰਾਊਂਡ ਲੈਵਲ 'ਤੇ ਬੰਦੇ ਗਏ ਸੀ, ਉਹਨਾਂ ਨੇ ਇਹ ਚੀਜ਼ ਦੇ ਵਿੱਚ ਬਹੁਤ ਮਤਲਬ ਹੈਲਪ ਕੀਤੀ ਲੋਕਾਂ ਦੀ, ਕਿਉਂਕਿ ਜਦੋਂ ਮੋਰਲ ਸਪੋਰਟ ਜ਼ਿਆਦਾ ਮਿਲ ਜਾਂਦੀ ਹੈ ਉਦੋਂ ਬੰਦਾ <clears throat> ਡਿੱਗਦਾ ਨਹੀਂ, ਜੇ ਡਿੱਗਿਆ ਵੀ ਹੁੰਦਾ ਤਾਂ ਉਹ ਉੱਠ ਖੜ੍ਹਦਾ। ਜਦੋਂ ਕੋਈ ਹੱਥ ਫ ਫੜ ਕੇ ਉਠਾਉਂਦਾ ਨਾ, ਤਾਂ ਉਦੋਂ ਜ਼ਿੰਦਗੀ ਨਾਲ ਲੜਨ ਦਾ ਥੋੜ੍ਹਾ ਜਿਹਾ ਜਜ਼ਬਾ ਹੋਰ ਆ ਜਾਂਦਾ ਬੰਦੇ ਦੇ ਵਿੱਚ। ਹੋਰ ਵੀ ਬਹੁਤ ਤਰੀਕੇ ਨਾਲ, ਜਿਵੇਂ ਕਿ arjan dhillon ਪਹੁੰਚਿਆ ਸੀ ਲੋਕਾਂ ਦੇ ਘਰਾਂ 'ਚ ਜਾਂ ਜਿਵੇਂ ਵੀ ਜਿੱਥੇ ਵੀ ਜਿਹੜੇ ਵੀ ਪਿੰਡ, ਮਤਲਬ ਇਕੱਲੇ ਇਕੱਲੇ ਪਿੰਡ 'ਚ ਗਿਆ ਸੀ ਅਤੇ ਉਹਨੇ ਇੰਟਰਵਿਊ ਵੀ ਦਿੱਤੀ ਸੀ ਉਹੀ makkar ਬਾਈ ਨਾਲ ਜਿਹਦੀ ਆਪਾਂ ਗੱਲ ਕੀਤੀ ਹੈ ਪਹਿਲਾਂ। ਅਤੇ ਉਹ ਮਤਲਬ ਇਨਫੋਰਮੇਸ਼ਨ ਐਵੇਂ ਦੀ ਦਿੱਤੀ ਉਹ ਇੰਟਰਵਿਊ ਦੇ ਵਿੱਚ, ਜਿਵੇਂ ਕਿ ਉਹਨੇ ਗੱਲ ਕੀਤੀ ਸੀ ਕਿ ਜਿਨ੍ਹਾਂ ਦੇ ਪਸ਼ੂ ਮਰ ਗਏ ਉਹਨਾਂ ਨੂੰ ਵਿਚਾਰਿਆਂ ਨੂੰ ਦੁਬਾਰਾ ਪਸ਼ੂ ਦਵਾਉਣੇ ਪੈਣੇ ਆ। ਮਤਲਬ ਜ ਲੋਕਾਂ ਨੂੰ ਜ਼ੀਰੋ ਤੋਂ ਉੱਥੇ ਹੀ ਲੈ ਕੇ ਆਉਣਾ ਪੈਣਾ ਜਿੱਥੇ ਮਤਲਬ ਉਹਨਾਂ ਦੀ ਨੋਰਮਲ ਜ਼ਿੰਦਗੀ ਚੱਲ ਰਹੀ ਸੀ, ਕਿ ਖੇਤਾਂ 'ਚ ਪਾਣੀ ਆ ਗਿਆ, ਉੱਤੇ ਉਹਦੇ 'ਤੇ ਮਿੱਟੀ ਜਾਂ ਰੇਤਾ ਜਿਵੇਂ ਵੀ ਹੋ ਗਿਆ, ਹੁਣ ਉਹ ਉਪਜਾਊ ਨਹੀਂ ਰਹੀ, ਕਿੰਨੇ ਸਾਲ ਉਹ 'ਤੇ ਮਤਲਬ ਫਸਲ ਨਹੀਂ ਹੋ ਸਕਦੀ। ਤਾਂ ਇਹ ਸਭ ਚੀਜ਼ਾਂ ਦਾ ਵੀ ਕਿੰਨਾ ਯੋਗਦਾਨ ਹੈ, ਲੋਕਾਂ ਨੂੰ ਅਵੇਅਰਨੈਸ ਹੁੰਦੀ ਹੈ ਹੈ ਨਾ, ਕਿ ਮਤਲਬ ਇਹ ਚੀਜ਼ਾਂ ਦਾ ਪਤਾ ਲੱਗਦਾ ਤੁਹਾਨੂੰ ਜੇ ਕਿ ਆਪਦੀ ਨੌਲੇਜ ਸਪਰੈਡ ਕੀਤੀ ਉਹ ਬੰਦੇ ਨੇ ਅਤੇ ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ ਹੈ ਨਾ, ਤਾਂ ਕਿ ਲੋਕਾਂ ਤੱਕ ਬਹੁਤ ਚੀਜ਼ਾਂ ਪਹੁੰਚ ਸਕਣ। ਇਹ ਸਾਰੇ ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ ਇਕੱਲੇ ਇਕੱਲੇ ਬੰਦੇ ਦੀ, ਜਾਂ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਨੂੰ ਆਪਾਂ ਮੈਂਸ਼ਨ ਨਹੀਂ ਕਰ ਪਾਏ ਜਾਂ ਜਿਨ੍ਹਾਂ ਦੇ ਨਾਮ ਸਾਹਮਣੇ ਨਹੀਂ ਆਏ, ਇਹਨਾਂ ਦੇ ਹੈਲਪ ਦੇ ਕਾਰਨ, ਇਹਨਾਂ ਦੇ ਮਤਲਬ ਉਪਰਾਲੇ ਦੇ ਕਾਰਨ ਬਹੁਤ ਲੋਕਾਂ ਦੀ ਜ਼ਿੰਦਗੀ ਬਚੀ ਹੈ। ਅਤੇ ਇਹ ਸਭ ਚੀਜ਼ਾਂ ਨੂੰ ਦੇਖ ਕੇ ਲੱਗਦਾ ਕਿ ਅਗਰ ਇੱਕ ਕਮਿਊਨਿਟੀ ਇੱਕ ਹੋ ਜੇ ਤਾਂ ਕਿਸੇ ਵੀ ਮੁਸੀਬਤ ਨਾਲ ਲੜ ਸਕਦੀ ਹੈ। ਅਤੇ ਆਪਾਂ ਵੀ ਸਾਰੇ ਹਰ ਤਰੀਕੇ ਨਾਲ ਹੈਲਪ ਕਰ ਸਕਦੇ ਹਾਂ। ਅਵੇਅਰਨੈਸ ਫੈਲਾਓ ਲੋਕਾਂ ਨਾਲ, ਵਲੰਟੀਅਰ ਵਰਕ ਕਰੋ, ਕੁਛ ਮਤਲਬ ਚੀਜ਼ਾਂ ਭੇਜ ਦਿਓ, ਕੁਛ ਫਾਈਨੈਂਸ਼ੀਅਲੀ ਹੈਲਪ ਕਰ ਦਿਓ, ਕੁਛ ਮੋਰਲੀ ਹੈਲਪ ਕਰ ਦਿਓ, ਕੁਛ ਵੀਡੀਓ ਬਣਾ ਕੇ ਪਾ ਦਿਓ, ਜਿੱਥੇ ਹਾਲੇ ਹੈਲਪ ਨਹੀਂ ਪਹੁੰਚੀ ਉੱਥੋਂ ਦੀ ਵੀਡੀਓ ਭੇਜ ਦਿਓ। ਇਹ ਸਭ ਕੁਛ ਆਪਾਂ ਨੂੰ ਕਰਨਾ ਪੈਣਾ, ਕਿਉਂਕਿ ਸਾਡਾ ਪੰਜਾਬ ਸਾਡੀ ਜ਼ਿੰਮੇਵਾਰੀ ਹੈ।